ਮਾਝਾ ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਕਿਸਾਨੀ ਮੰਗਾਂ ਨੂੰ ਲੈ ਕੇ ਸਮੇਂ-ਸਮੇਂ ਸਿਰ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਵਾ ਸੰਘਰਸ਼ ਵਿੱਢਿਆ ਜਾਂਦਾ। ਇਸੇ ਕੜੀ ਤਹਿਤ ਹੀ ਗੁਰਦਾਸਪੁਰ ਦੇ ਟੈਂਕ ਚੌਂਕ ਦੇ ਵਿੱਚ ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਚਾਹੇ ਮਾਝਾ ਕਿਸਾਨ ਸੰਘਰਸ਼ ਕਮੇਟੀ ਹੋਵੇ, ਚਾਹੇ ਪਗੜੀ ਸੰਭਾਲ ਜੱਟਾ ਲਹਿਰ ਹੋਵੇ, ਕਿਸਾਨ ਸੰਯੁਕਤ ਮੋਰਚੇ ਦੇ ਝੰਡੇ ਹੇਠਾਂ ਜਿਹੜਾ ਵਾ ਵੱਖੋ ਵੱਖ ਕਿਸਾਨ ਆਗੂ ਟੀਮ ਜਿਹੜੀ ਹੈ ਉਹਦੀ ਅਗਵਾਈ ਹੇਠ ਵੱਡੀ ਤਾਦਾਦ ਦੇ ਵਿੱਚ ਜਿਹੜਾ ਇਕੱਠ ਟੈਂਕ ਚੌਂਕ ਗੁਰਦਾਸਪੁਰ ਬੱਬਰੀ ਚ ਬਾਈਪਾਸ ਦੇ ਉੱਪਰ ਜੁੜਿਆ ਹੋਇਆ ਵਾ। ਮੰਗਾਂ ਪੁੱਛ ਲੈਂਦੇ ਆ ਕਿ ਅੱਜ ਦੇ ਇਸ ਅ, ਪ੍ਰੋਟੈਸਟ ਦੀਆਂ ਕੀ ਮੰਗਾਂ ਨੇ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ। ਹਾਂਜੀ, ਅੱਜ ਦਾ ਇਸ ਇਹ ਪ੍ਰੋਟੈਸਟ ਦੀਆਂ ਕਿਹੜੀਆਂ ਮੁੱਖ ਮ- ਅਹਿਮ ਮੰਗਾਂ ਨੇ?
ਇਹ ਜਿਹੜੀਆਂ ਸਾਡੀਆਂ ਮੰਗਾਂ ਵਾ, ਇੱਕ ਤੇ ਸਾਡਾ ਗੰਨੇ ਦਾ ਬਕਾਇਆ ਜਿਹੜਾ ਇਕਾਹਠ ਰੁਪਈਏ ਪੰਜਾਹ ਪੈਸੇ, ਉਹ ਬਿਲਕੁਲ ਨਹੀਂ ਦੇਣ ਡਈ ਸਰਕਾਰ।
ਜੀ, ਜੀ। ਠੀਕ ਹੈ ਜੀ।
ਨੰਬਰ ਦੋ, ਜਿਹੜੀ ਆ ਜ਼ਮੀਨਾਂ ਦੀ ਰਿਕਵਾਇਰ ਕਰਨ ਦੀ ਗੱਲ ਵਾ, ਇਹ ਜਿਹੜੀ ਬਿਲਕੁਲ ਗਲਤ ਵਾ। ਪੈਸਾ ਕੋਈ ਨਹੀਂ ਆਂਦੇ ਦੇਣਾ ਤੇ ਜ਼ਮੀਨਾਂ ਤੁਹਾਡੀਆਂ ਲੈ ਲੈਣੀਆਂ। ਨੰਬਰ ਤਿੰਨ, ਝੋਨਾ ਪੱਕ ਜਾਣਾ ਹੁਣ ਤੇ ਕਣਕ ਅਜੇ ਪਈ ਆ ਸੈਲਰਾਂ ਦੇ ਵਿੱਚ, ਸੈਲਰਾਂ ਚੋਂ ਕਣਕ ਨਹੀਂ ਚੁੱਕਦੇ। ਜੇ ਮੁੜ ਕੇ ਨਾ ਕਹਿਣਾ ਸਪੇਸ ਹੈ ਨਹੀਂ। ਪਿਛਲੀ ਵਾਰ ਅਸੀਂ ਲੁੱਟ ਖਾਧੀ, ਇੱਥੇ ਤੁਹਾਡੇ ਸਾਹਮਣੇ ਲਾਇਆ ਧਰਨਾ ਤੇ ਕਹਿੰਦੇ ਅਸੀਂ ਚੁੱਕ ਲੈਂਦੇ ਆ ਤੇ ਉਹ ਇਹ ਖਾਲੀ ਨਹੀਂ ਕੀ ਕਰਨ ਡਏ। ਤੇ ਮੰਗ ਯੂਰੀਆ ਖਾਦ ਜਿਹੜੀ ਆ ਉਹ ਦਿੱਤੀ ਹੀ ਨਹੀਂ ਗੀ, ਪਤਾ ਨਹੀਂ ਕਿੱਥੇ ਵੇਚ ਲੈਂਦੇ ਆ, ਸਾਨੂੰ ਕੋਈ ਸਮਝ ਨਹੀਂ ਲੱਗਦੀ। ਦੁਨੀਆ ਤਰਾਸ ਤਰਾਸ ਕਰਨ ਡਈ ਆ। ਇਹ ਕਰਕੇ ਜ਼ਿਮੀਂਦਾਰ ਨਹੀਂ ਚਾਹੁੰਦੇ ਵੀ ਅਸੀਂ ਧਰਨਾ ਲਾਈਏ। ਇਹ ਮਜਬੂਰ ਰੱਖ ਕੇ ਆ, ਸਤਾਏ ਆ ਇਹਨਾਂ ਨੂੰ ਲੋਕਾਂ ਨੂੰ, ਇਹ ਕਰਕੇ ਮਜਬੂਰ ਹੋ ਕੇ ਆਏ ਆ। ਇਹਨਾਂ ਦਾ ਜੀ ਨਹੀਂ ਕਰਦਾ।
ਗੰਨੇ ਦੀ ਦੱਸ ਦਿਓ ਕਿ ਬਕਾਇਆ ਰਾਸ਼ੀ ਕੁੱਲ ਜਿਹੜੀ ਆ ਇਹ ਕਿਸਾਨਾਂ ਦੀ ਕਿੰਨੀ ਰਹਿੰਦੀ?
ਇੱਕ ਸੌ ਵੀਹ ਕਰੋੜ ਆ।
ਇੱਕ ਸੌ ਵੀਹ ਕਰੋੜ ਆ।
ਹਾਂ।
ਤੇ ਕੀ ਜਵਾਬ ਕੀ ਹੈ ਮੈਨੇਜਮੈਂਟ ਦਾ?
ਜਵਾਬ ਕਾਹਦਾ, ਹੈ ਹੀ ਨਹੀਂ, ਦਿੰਦੇ ਹੀ ਨਹੀਂ, ਦਿੰਦੇ ਨਹੀਂ।
ਹੈ ਹੀ ਨਹੀਂ। ਠੀਕ ਹੈ।
ਇਹ ਸਾਨੂੰ ਇੱਕ ਬੰਦਾ ਦਿਹਾੜੀ ਤੇ ਲਾ ਕੇ ਵਿਖਾਲ ਦੇਣ, ਸਾਮਾਨ ਨੂੰ ਪੈਸੇ ਨਾ ਨਾ ਤੁਹਾਡੇ ਗਲ ਪੈ ਜੂ।
ਇਹ ਅੱਜ ਦੀ ਇਹ ਸਥਿਤੀ ਹੈਗੀ ਆ ਮੌਜੂਦਾ ਸਮੇਂ ਦੀ ਜਾਂ ਪ੍ਰਾਚੀਨ ਸਮੇਂ ਤੋਂ ਲੈ ਕੇ ਜਿਹੜੇ ਗੰਨੇ ਦੇ ਸੀਜ਼ਨ ਸੀ ਇਹੋ ਹਾਲਾਤ ਬਣੇ ਰਹੇ ਆ?
ਨਹੀਂ, ਥੋੜੇ ਥੋੜੇ ਸੁਧਰੇ ਸੀ, ਪਰ ਉਹਨਾਂ ਨੇ ਦੇਤੀ ਆ, ਕੁਝ ਪ੍ਰਾਈਵੇਟ ਮਿੱਲਾਂ ਨੇ ਪੈਸੇ ਦੇਤੇ ਆ।
ਜੀ।
ਇਹ ਜਿਹੜੇ ਸਾਨੂੰ ਮਤਲਬ ਗਵਰਨਮੈਂਟ ਨੇ ਦੇਣੀ ਸਬਸਿਡੀ, ਗਵਰਨਮੈਂਟ ਨਹੀਂ ਦੇਣ ਡਈ ਭਗਵੰਤ ਮਾਨ।
ਸੋ ਦੂਸਰੀ ਗੱਲ, ਲੈਂਡ ਪੂਲਿੰਗ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਦਾ ਕਹਿਣਾ ਤੇ ਇਹ ਤੇ ਸਰਕਾਰ ਵਾ- ਜਿਵੇਂ ਕਿਸਾਨਾਂ ਵਾਸਤੇ ਬੜੀ ਲਾਹੇਵੰਦ ਆ।
ਲਾਹੇਵੰਦ ਕਾਹਦੀ ਆ? ਫਿਰ ਆਪਣੇ ਪਿੰਡ ਲੈ ਜਿਓ, ਆਪਣੇ ਪਿੰਡ ਉੱਥੋਂ ਕਰਾ ਲੇ, ਜੇ ਚੰਗੀ ਆ ਤੇ ਲਾਂਭੇ ਫਾਇਦਾ ਕੋਈ ਦੇਣਾ, ਆਪਣੇ ਰਿਸ਼ਤੇਦਾਰਾਂ ਦੀ ਦੇ ਦੇ ਜ਼ਮੀਨ। ਇਹ ਕੋਈ ਗੱਲ ਥੋੜੀ ਆ, ਇਹ ਗੱਲ ਬਣਦੀ ਨਹੀਂ, ਬਿਲਕੁਲ ਨਹੀਂ। ਲਾਹੇਵੰਦ ਤੇ ਕਾਲੇ ਕਾਨੂੰਨ ਵੀ ਆਂਦੇ ਸੀ ਲਾਹੇਵੰਦ ਵਾ, ਮੁੜ ਕੇ ਕਿੱਦਾਂ ਕਹਤੇ ਵੀ ਨਹੀਂ ਚੰਗੇ।
ਕੀ ਕਾਲੇ ਕਾਨੂੰਨਾਂ ਦੀ ਤਰਜ਼ ਦੇ ਉੱਪਰ ਪੰਜਾਬ ਸਰਕਾਰ ਨੂੰ ਜਿਵੇਂ ਰੋਹ ਵੱਡਾ ਪੰਜਾਬ ਦੇ ਵਿੱਚ ਕਿਸਾਨਾਂ ਦਾ ਰੋਸ ਨਜ਼ਰ ਆ ਰਿਹਾ, ਇਹ ਪਾਲਿਸੀ ਵੀ ਜਿਹੜੀ ਆ ਇਹਦਾ ਯੂ ਟਰਨ ਲੈਣਾ ਪਊਗਾ?
ਇਹ ਬਿਲਕੁਲ ਪਾਲਿਸੀ ਰੱਦ ਹੋਊਗੀ, ਕਦੀ ਵਾਸਤੇ ਪਾਲਿਸੀ ਕਾਮਯਾਬ ਨਹੀਂ ਹੋ ਸਕਦੀ ਤੇ ਨਾ ਕਰਨ ਦੇਣੀ ਆ। ਇਹ ਪੰਜਾਬ ਦੀ ਧਰਤੀ ਆ, ਇੱਥੇ ਬੜੇ ਬੜੇ ਆਏ ਤੇ ਮੂੰਹ ਦੀ ਖਾ ਕੇ ਗਏ ਆ। ਇੱਥੋਂ ਇਹ ਸਰਕਾਰ ਜਿਹੜੀ ਦਿੱਲੀ ਦੀ, ਇਹ ਵੀ ਮੂੰਹ ਦੀ ਖਾ ਕੇ ਜਾਊਗੀ।
ਕੀ ਲੱਗਦਾ ਕਿ ਲੈਂਡ ਪੂਲਿੰਗ ਦੀ ਪਾਲਿਸੀ ਤਾਂ ਥੋਪੀ ਜਾ ਰਹੀ ਆ, ਇਹਨੂੰ ਲੈ ਕੇ ਪੰਜਾਬ ਸਰਕਾਰ ਦਾ ਕਿਸਾਨੀ ਵੱਡਾ ਵੋਟ ਬੈਂਕ ਆ, ਉਹਨੂੰ ਖੋਰਾ ਲੱਗ ਸਕਦਾ?
ਖੋਰਾ ਤੇ ਲੱਗਾ ਹੀ ਆ, ਉਹ ਤੇ ਖਤਮ ਵਾ ਕੰਮ, ਭਾਵੇਂ ਕਰਨ ਤੇ ਭਾਵੇਂ ਨਾ ਕਰਨ, ਉਹਨਾਂ ਦੇ ਪੱਲੇ ਕੱਖ ਨਹੀਂ ਹੋਣਾ। ਰੋਣਾ ਕਿਉਂ, ਥਾਲੀ 'ਚ ਕੱਖ ਨਹੀਂ, ਥਾਲੀ 'ਚ ਕੱਖ ਨਹੀਂ ਉਹਨਾਂ ਦੀ ਝੋਣਾ।
ਸੋ ਜਿਵੇਂ ਮਾਝਾ ਸੰਘਰਸ਼ ਕਮੇਟੀ ਦੇ ਜਿਹੜੇ ਸਰਪ੍ਰਸਤ ਸਨ ਕਸ਼ਮੀਰ ਸਿੰਘ, ਉਹਨਾਂ ਨਾਲ ਗੱਲਬਾਤ ਹੋਈ ਆ। ਉਹਨਾਂ ਤੋਂ ਇਲਾਵਾ ਪਗੜੀ ਸੰਭਾਲ ਜੱਟਾ ਲਹਿਰ ਦੇ ਆਗੂ ਵੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰ ਲੈਂਦੇ ਆ ਕਿ ਜਿਵੇਂ ਲੈਂਡ ਪੂਲਿੰਗ ਨੂੰ ਲੈ ਕੇ ਜਾਂ ਗੰਨੇ ਦੀ ਬਕਾਇਆ ਰਾਸ਼ੀ ਨੂੰ ਲੈ ਕੇ ਵੱਡਾ ਰੋਸ ਜਿਹੜਾ ਕਿਸਾਨਾਂ 'ਚ ਪਾਇਆ ਜਾ ਰਿਹਾ, ਕਿਵੇਂ ਦੇਖਦੇ ਹੋ?
ਮੈਂ ਬਲਦੇਵ ਸਿੰਘ ਸੇਖਵਾਂ, ਸੀਨੀਅਰ ਮੀਤ ਪ੍ਰਧਾਨ, ਪਗੜੀ ਸੰਭਾਲ ਜੱਟਾ ਲਹਿਰ ਪੰਜਾਬ। ਅੱਜ ਜੋ ਇਹ ਧਰਨਾ ਲੱਗਾ ਕਿਸਾਨਾਂ ਦਾ, ਇਹਦੇ ਵਿੱਚ ਜਿਹੜੇ ਇਕਾਹਠ ਰੁਪਈਏ ਤੇ ਪੰਜਾਹ ਪੈਸੇ ਸਰਕਾਰ ਨੇ ਦੇਣੇ ਸਨ ਕਿਸਾਨਾਂ ਦੇ ਗੰਨੇ ਦੇ, ਜੋ ਕਿ ਗੰਨਾ ਦੋਹਰੇ ਤਿਆਰ ਹੋ ਕੇ ਫਸਲ ਕਿਸਾਨਾਂ ਦੀ ਤਿਆਰ ਹੋ ਗਈ ਆ, ਪਿਛਲੇ ਪੈਸੇ ਅਜੇ ਤੱਕ ਨਹੀਂ ਦਿੱਤੇ ਗਏ। ਇੱਕ ਸੌ ਵੀਹ ਕਰੋੜ ਰੁਪਈਆ ਕਿਸਾਨਾਂ ਦਾ, ਜਿਹਦੇ ਕਰਕੇ ਜੋ ਕਿਸਾਨ ਜਿਹੜੇ ਨੇ ਬੜੇ ਦੁਖੀ ਨੇ, ਕਿਸਾਨਾਂ ਨੂੰ ਪੈਸੇ ਦੀ ਲੋੜ ਹੈ। ਤੇ ਦੂਸਰਾ ਜੋ ਲੈਂਡ ਪੂਲਿੰਗ ਚੱਲੀ ਹੈ, ਜਿਹੜੀ ਇਹ ਜ਼ਮੀਨ ਕਿਸਾਨਾਂ ਕੋਲੋਂ ਖੋਹ ਕੇ ਤੇ ਦਿੱਲੀ ਦੇ ਜਿਹੜੇ ਭਈਏ ਨੇ ਉਹਨਾਂ ਨੂੰ ਇਹ ਪੈ- ਜ਼ਮੀਨਾਂ ਵੇਚ ਕੇ ਪੈਸੇ ਦੇਣ ਲੱਗਾ। ਕਿਸਾਨ ਪੂਰੇ ਦੁਖੀ ਨੇ। ਕਿਸਾਨ ਦੀ ਜ਼ਮੀਨ ਉਹ ਚਾਹੇ ਵੇਚੇ ਚਾਹੇ ਖਰੀਦੇ, ਇਹਦਾ ਕੋਈ ਹੱਕ ਨਹੀਂ ਕਿ ਉਹ ਕਿਸਾਨਾਂ ਕੋਲੋਂ ਜ਼ਮੀਨ ਖੋਹੇ। ਅਸੀਂ ਇੱਕ ਇੰਚ ਵੀ ਜ਼ਮੀਨ ਜਿਹੜੀ ਆ ਇਹਨੂੰ ਪੰਜਾਬ ਚੋਂ ਨਹੀਂ ਲੈਣ ਦਿਆਂਗੇ। ਸੋ ਕਿਸਾਨਾਂ ਦਾ ਇਹ ਧਰਨਾ ਉਦੋਂ ਤੱਕ ਲੱਗਾ ਰਹੇਗਾ ਜਦ ਤੱਕ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕਰਦੇ। ਕਿਸਾਨ ਦਿੱਲੀ ਦੇ ਧਰਨੇ ਦੀ ਤਰਜ਼ ਤੇ ਅੱਜ ਇੱਥੇ ਬੈਠੇ ਨੇ, ਆਪਣੀ ਮੰਗਾਂ ਮਨਾ ਕੇ ਇੱਥੋਂ ਉੱਠਣਗੇ, ਉਸ ਤੋਂ ਪਹਿਲਾਂ ਨਹੀਂ ਉੱਠਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਜ਼ਿਲ੍ਹਾ ਪ੍ਰਧਾਨ ਵੀ ਸਾਡੇ ਨਾਲ ਨੇ ਇਸ ਜਥੇਬੰਦੀ ਦੇ, ਕਿਸਾਨ ਸੰਘਰਸ਼ ਕਮੇਟੀ ਦੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਜਿਹੜਾ ਧਰਨਾ ਲੱਗਾ ਹੋਇਆ ਵਾ ਇਹ ਅਣਮਿੱਥੇ ਸਮੇਂ ਲਈ ਆ ਜਾਂ ਇਹ ਇੱਕ ਮਾਤਰ ਇੱਕ ਦਿਨ ਵਾਸਤੇ ਲਾਇਆ ਗਿਆ?
ਸਾਡੇ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਰਾਜੂ ਤੇ ਸਾਡੇ ਹੋਰ ਜਿਹੜੇ ਆ ਸੀਨੀਅਰ ਅਧਿਕਾਰੀ ਆ, ਉਹ ਡੀਸੀ ਸਾਹਿਬ ਨਾਲ ਮ- ਜਿਹੜੀ ਗੱਲਬਾਤ ਕਰਨ ਲਈ ਗਏ ਆ। ਅਗਰ ਇੱਕ ਵਜੇ ਦਾ ਟਾਈਮ ਆ ਸਾਡਾ, ਇੱਕ ਰਾਹ ਹੀ ਖੁੱਲ੍ਹਾ ਛੱਡਿਆ, ਜਿੰਨਾ ਜੇ ਇੱਕ ਵਜੇ ਤੱਕ ਸਾਡੀ ਗੱਲ ਨਾ ਮੰਨੀ ਤਾਂ ਅਸੀਂ ਦੋਵੇਂ ਰਾਹ ਜਿਹੜੇ ਆ ਉਹ ਬੰਦ ਕਰ ਦਾਂਗੇ ਹਾਈਵੇ। ਤੇ ਸਾਡੇ ਰਾਜੇਵਾਲ ਸਾਹਿਬ ਦਾ ਵੀ ਮੈਨੂੰ ਹੁਣੇ ਫੋਨ ਆਇਆ ਵੀ ਤੁਸੀਂ ਦੱਸੋ ਜੇ ਕੋਈ ਗੱਲ ਵਾ। ਆਖਰ
ਜਿਵੇਂ ਤੁਹਾਡੀ ਗੱਲ ਮਾਫ ਕਰਨਾ ਪ੍ਰਧਾਨ ਜੀ ਰੁਕਦੀ ਆ ਕਿ ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ ਉਹ ਪੰਜਾਬ ਸਰਕਾਰ ਦੇ ਉੱਪਰ ਰੋਸ ਹੋਵੇਗਾ ਜਾਂ ਗੰਨਾ ਮੈਨੇਜਮੈਂਟ ਤੇ ਇਕਾਹਠ ਰੁਪਏ ਨੂੰ ਲੈ ਕੇ ਤੁਸੀਂ ਕਿਹਾ ਕਿ ਹਾਈਵੇ ਚੱਕੇ ਜਾਮ ਕਰ ਦਾਂਗੇ, ਆਮ ਲੋਕਾਂ ਦਾ ਕੀ ਕਸੂਰ ਆ?
ਹੂੰ ਜੀ?
ਆਮ ਜਨਤਾ ਦਾ ਕੋਈ ਕਸੂਰ ਨਹੀਂ, ਕਿਸਾਨ ਹੋਰ ਕਿੱਥੇ ਜਾਵੇ ਜੀ? ਅਸੀਂ ਸਾਰੀ ਕਲਸੀ ਨੂੰ ਦੋ ਤਿੰਨ ਵਾਰੀ ਮੰਗ ਪੱਤਰ ਦੇ ਚੁੱਕੇ ਹਾਂ, ਡੀਸੀ ਸਾਹਿਬ ਨੂੰ ਦੇ ਚੁੱਕੇ ਹਾਂ, ਹੋਰ ਸਾਨੂੰ ਮੰਤਰੀ ਦੇ ਕੋਈ ਮਿਲਦਾ ਨਹੀਂ। ਡੀਸੀ ਦੇ ਕੋਠੇ ਬੈਠੇ ਕੋਈ ਅਸਰ ਹੀ ਨਹੀਂ ਹੁੰਦਾ ਜੀ, ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਅਸੀਂ ਸਾਡਾ ਤੇ ਆਖਰੀ ਹਥਿਆਰ ਇਹੋ ਹੀ ਆ ਵੀ ਅਸੀਂ ਧਰਨਾ ਲਾ ਕੇ ਤੇ ਫਿਰ ਆਪਣੀਆਂ ਜਿਹੜੀਆਂ ਮੰਗਾਂ ਉਹ ਮਨਾਵਾਂਗੇ। ਅਗਰ ਸਾਡੀ ਇਹਨੇ ਅੱਜ ਤੱਕ ਮੰਗ ਨਾ ਮੰਨੀ, ਸੰਯੁਕਤ ਮੋਰਚੇ ਦਾ ਅਸੀਂ ਮੈਂਬਰ ਹਾਂ, ਸਾਨੂੰ ਫੋਨ ਆ ਰਹੇ ਆ, ਪੰਜਾਬ ਨੂੰ ਕੱਲ੍ਹ ਨੂੰ ਸਾਰੇ ਦੇ ਸਾਰੇ ਪੰਜਾਬ 'ਚ ਰੋਡ ਬੰਦ ਕਰਕੇ ਇੱਕ ਵਾਰੀ ਪੰਜਾਬ ਨੂੰ ਜਿਹੜਾ ਹਿਲਾ ਦੇਵਾਂਗੇ। ਮੈਂ ਮੁੱਖ ਮੰਤਰੀ ਨੂੰ ਇਹ ਗੱਲ ਕਹਿਣਾ ਚਾਹੁੰਦਾ ਵਾਂ, ਹੱਥ ਬੰਨ੍ਹ ਕੇ ਸਾਡੀ ਬੇਨਤੀ ਆ ਵੀ ਸਾਡੇ ਬੱਚੇ ਜਿਹੜੇ ਆ ਫੀਸ ਕੋਲੋਂ ਘਰ ਬੈਠੇ ਆ ਤੇ ਸਾਡੇ ਪੈਸੇ ਅੱਜ ਹੀ ਖਾਤਿਆਂ 'ਚ ਪਾਵੇ। ਯੂਰੀਆ ਕੋਲੋਂ ਸਾਡੀ ਗੰਨੇ ਦੀ ਔਰ ਝੋਨੇ ਦੀ ਫਸਲ ਖਰਾਬ ਹੋ ਰਹੀ ਆ। ਜਿੱਥੇ ਜਿਮਨੀ ਚੋਣ ਹੋ ਰਹੀ ਆ, ਉੱਥੇ ਜਿਹੜਾ ਰੈਕ ਲਗਾਏ ਜਾ ਰਹੇ ਆ, ਉੱਥੇ ਜਿਹੜੀ ਖਾਦ ਜਾ ਰਹੀ ਆ। ਸਾਡੇ ਗੁਰਦਾਸਪੁਰ ਜ਼ਿਲ੍ਹੇ ਨੂੰ ਇਹਨੇ ਪਿਛੜਾ ਜ਼ਿਲ੍ਹਾ ਸਮਝਿਆ ਵਾ। ਤੇ ਮੈਂ ਦੂਸਰੀਆਂ ਪਾਰਟੀਆਂ ਨੂੰ, ਕਾਂਗਰਸ ਤੇ ਅਕਾਲੀ ਦਲ ਨੂੰ ਵੀ ਇਹ ਬੇਨਤੀ ਕਰਦਾ ਕਿ ਕਿਸਾਨਾਂ ਦੇ ਹੱਕ 'ਚ ਕਿਸੇ ਨੇ ਨਾਅਰਾ ਨਹੀਂ ਮਾਰਿਆ, ਤੁਸੀਂ ਵੀ ਸਾਡੇ ਕੋਲ ਕੱਲ੍ਹ ਨੂੰ ਵੋਟਾਂ ਲੈਣ ਆਉਣਾ ਜੇ, ਕਿਸਾਨ ਦੇ ਹੱਕ 'ਚ ਨਾਅਰਾ ਜਿਹੜਾ ਉਹ ਮਾਰਿਆ ਕਰੋ। ਤੇ ਤਾਂ ਹੀ ਅਸੀਂ ਤਾਂ ਵਿਧਾਨ ਸਭਾ 'ਚ ਜਾ ਨਹੀਂ ਸਕਦੇ, ਜਿਹੜੇ ਵਿਧਾਨ ਸਭਾ 'ਚ ਜਾਂਦੇ ਆ ਉਹਨਾਂ ਨੂੰ ਉੱਥੇ ਬੋਲਣਾ ਚਾਹੀਦਾ ਹੈ ਵਿਰੋਧੀ ਧਿਰ ਨੂੰ ਵੀ ਕਿਸਾਨਾਂ ਦੇ ਜਿਹੜੇ ਪੈਸੇ ਪਾਓ। ਇੱਕ ਹੀ ਪੁੱਤਾਂ ਵਾਂਗੂ ਫਸਲ ਜਿਹੜੀ ਪਾਲੀ ਆ, ਦੋ ਫਰਵਰੀ ਤੋਂ ਬਾਅਦ ਕੋਈ ਪੈਸਾ ਨਹੀਂ ਆਇਆ। ਅਸੀਂ ਲੇਬਰ ਨੂੰ ਪੈਸੇ ਦਿੱਤੇ, ਅਸੀਂ ਗੰਨੇ ਲਾਉਣ ਦੇ ਪੈਸੇ ਦਿੱਤੇ ਤੇ ਦੁਬਾਰਾ ਫੇਰ ਫਸਲ ਤਿਆਰ ਕਰ ਲਈ ਆ। ਦੱਸੋ ਪੈਸੇ ਸਾਡੇ ਕਿੱਥੋਂ ਆਉਣ? ਤੇ ਜਿਹੜੇ ਲੋਨ ਵਾਲੇ ਆ ਉਹ ਸਾਡੇ ਘਰ ਨਿੱਤ ਚਿੱਠੀਆਂ ਕੱਢਦੇ ਆ ਲਿਮਟਾਂ ਵਾਲੇ, ਤੇ ਨਹੀਂ ਤੇ ਸਾਨੂੰ ਡਰਾਵਾ ਮਾਰਦੇ ਆ ਵੀ ਤੁਹਾਡੀ ਜ਼ਮੀਨ ਜਿਹੜੀ ਅਕਵਾਇਰ ਕਰਾਂਗੇ।
ਜੀ ਬਿਲਕੁਲ ਜੀ, ਕਿਸਾਨਾਂ ਦੇ ਅੰਦਰ ਜਿਹੜਾ ਵਾ ਪੰਜਾਬ ਸਰਕਾਰ ਦੇ ਪ੍ਰਤੀ ਜਿਹੜਾ ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਹੋਵੇ, ਚਾਹੇ ਗੰਨੇ ਦੀ ਬਕਾਇਆ ਰਾਸ਼ੀ ਹੋਵੇ, ਚਾਹੇ ਯੂਰੀਆ ਖਾਦ ਦਾ ਮਸਲਾ ਹੋਵੇ, ਵੱਡਾ ਜਿਹੜਾ ਰੋਸ ਆ ਉਹ ਨਜ਼ਰ ਆ ਰਿਹਾ। ਕਿਸਾਨਾਂ ਦਾ ਕਹਿਣਾ ਕਿ ਡਿਪਟੀ ਕਮਿਸ਼ਨਰ ਗੁਰਦਾਸਪੁਰ ਜਥੇਬੰਦੀ ਦੀ ਆਗੂ ਟੀਮ ਜਿਹੜੀ ਉਹਨਾਂ ਦੀ ਮੀਟਿੰਗ ਜਿਹੜੀ ਆ ਉਹ ਚੱਲ ਰਹੀ ਹੈ। ਜੇਕਰ ਕੋਈ ਸਿੱਟਾ ਨਿਕਲਦਾ ਉਸ ਮੀਟਿੰਗ ਦਾ ਤਾਂ ਠੀਕ ਹੈ, ਜੇਕਰ ਕੋਈ ਫੈਸਲਾ ਨਹੀਂ ਹੁੰਦਾ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਇਹ ਪ੍ਰਵਾਨ ਨਹੀਂ ਕੀਤੀਆਂ ਜਾਂਦੀਆਂ ਤੇ ਪੰਜਾਬ ਪੱਧਰ ਦੇ ਉੱਪਰ ਜਿਹੜਾ ਵਾ ਇਹ ਸੰਘ ਜਿਹੜਾ ਸੰਘਰਸ਼ ਹੈਗਾ ਵਾ, ਇਹ ਪ੍ਰੋਟੈਸਟ ਆ, ਇਹਨੂੰ ਵੱਡੀ ਰੂਪਰੇਖਾ ਦੇ ਕੇ ਜਿਹੜੇ ਚੱਕੇ ਨੇ, ਚਾਹੇ ਉਹ ਨੈਸ਼ਨਲ ਹਾਈਵੇ ਹੋਵੇ ਚਾਹੇ ਪੰਜਾਬ ਦਾ ਕੋਈ ਵੀ ਰੋਡ ਹੋਵੇ, ਉਹਨੂੰ ਪੂਰੀ ਤਰ੍ਹਾਂ ਜਿਹੜਾ ਜਾਮ ਕਰ ਦਿੱਤਾ ਜਾਏਗਾ ਤੇ ਜਿਹੜਾ ਇਹਨਾਂ ਦਾ ਰੋਸ ਪ੍ਰਦਰਸ਼ਨ ਆ ਲਗਾਤਾਰ ਇਸੇ ਤਰ੍ਹਾਂ ਹੀ ਚੱਲੇਗਾ ਜਿੰਨੀ ਦੇਰ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਜਾਂ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ ਉਹ ਪੰਜਾਬ ਸਰਕਾਰ ਜਿਹੜੀ ਆ ਵਾਪਸ ਨਹੀਂ ਲੈਂਦੀ। ਹੁਣ ਦੇਖਣਾ ਇਹ ਹੋਵੇਗਾ ਕਿ ਕੀ ਇਹ ਕਿਸਾਨਾਂ ਦਾ ਧਰਨਾ ਜਿਹੜਾ ਇਹਦੀਆਂ ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ, ਇਹਨਾਂ ਦਾ ਜਿਹੜਾ ਰੋਸ ਹੈ ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਜਾਂ ਡੀਸੀ ਗੁਰਦਾਸਪੁਰ ਵੱਲੋਂ ਕੋਈ ਇਹਨਾਂ ਮੀਟਿੰਗਾਂ ਦਾ ਸਿੱਟਾ ਕੱਢਿਆ ਜਾਂਦਾ ਜਾਂ ਕਿਸਾਨ ਇਸੇ ਤਰ੍ਹਾਂ ਹੀ ਬਾਅਦ ਦਸਤੂਰ ਜਿਹੜਾ ਆਪਣਾ ਰੋਸ ਦਰਜ ਕਰਾਉਣ ਵਾਸਤੇ ਜਿਹੜੇ ਮਜਬੂਰ ਰਹਿੰਦੇ ਨੇ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।